ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਚੱਲੇ ਆਂ ਅੱਜ ਅਨੰਦਪੁਰ ਨੂੰ। ਤੁਸੀਂ ਦੇਖੋਗੇ ਅਨੰਦਪੁਰ ਵਾਲਾ ਬਲੌਗ ਦੇਖੋ। ਤੇ ਅਸੀਂ ਚੱਲੇ ਆਂ ਹੁਣ ਅਨੰਦਪੁਰ ਨੂੰ, ਬਸ ਤਿਆਰੀ ਆ। ਸਾਰੇ ਨੇ ਬਲੌਗ ਨੂੰ ਲਾਈਕ ਤੇ ਸ਼ੇਅਰ ਕਰਨਾ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਦਿਖਾਉਂਦੇ ਆ ਫਿਰ ਤੁਹਾਨੂੰ ਅਨੰਦਪੁਰ ਵਾਲੀ।
ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ।
ਆਹ ਦੇ ਸਵਾਮੀ ਮਹਾਰਾਜ ਜੀ, ਆ ਦੇ ਲੋਪੋ।
ਇੱਧਰ ਆ ਲੋਪੋ ਨਗਰੀ ਦੇ ਡੇਰਾ।
ਹਾਂ, ਸਹੀ ਗੱਲ ਆ, ਪਰਚਾ ਹੋ ਜੂ।
ਆ ਦੇਖੋ ਜੀ, ਦੁਕਾਨਾਂ ਬਹੁਤ ਲੱਗੀਆਂ ਹੋਈਆਂ।
ਛੋਟੀਆਂ ਛੋਟੀਆਂ ਕਲਿੱਪਾਂ ਕੱਟੀਆਂ।
ਆ ਦੇਖੋ ਜੀ, ਲੋਪੋ ਸੰਪਰਦਾਇ ਜਗਜੀਤ ਸਿੰਘ ਮਹਾਰਾਜ ਜੀ ਦਾ ਡੇਰਾ। ਭੀਰੀ ਤਾਂ ਨਹੀਂ ਬੈਠਾ?
ਆਹ ਭੋਲੂ ਦਾ ਮੁੰਡਾ ਬੈਠਾ।
ਹਾਂ, ਭੋਲੂ ਦਾ ਮੁੰਡਾ।
ਫੇਰ ਆਉਣ ਲੱਗ ਗਏ, ਨਾਲ ਤਾਂ ਛੱਡਤਾ ਸੀ ਯਾਰ ਇਹਨਾਂ ਨੇ। ਯਾਰ ਆ ਤੂੰ ਹੂੰ ਜਦੀ ਭੌਂਕ ਘੁਮਾ ਦਿੰਦਾ ਹੂੰ।
ਆ ਦੇਖੋ ਜੀ, ਆ ਹੁੱਲੜਬਾਜ਼ੀਆਂ ਦੇਖੋ। ਆ ਲੈ, ਕਹਿੰਦੇ ਅਨੰਦਪੁਰ ਚੱਲੇ ਅਸੀਂ। ਆ ਦੇਖੋ ਜੀ, ਹੁੱਲੜਬਾਜ਼ੀ ਕਿਵੇਂ ਕਰਦੇ ਆ ਨੌਜਵਾਨ। ਆ ਦੇਖੋ ਕਿੰਨੀਆਂ ਸੰਗਤਾਂ। ਲਓ ਜੀ, ਪਹੁੰਚ ਗਏ ਅਸੀਂ ਹੁਣ ਭਾਖੜਾ ਡੈਮ ਦੇ ਨੂੰ ਦੇਖਣ ਵਾਸਤੇ। ਜਿੱਥੇ ਪਰਚੀ ਲੱਗਦੀ ਆ, ਉਹ ਦਫ਼ਤਰ ਬਣਿਆ ਹੋਇਆ, ਆਹ ਦੇਖੋ। ਇੱਥੇ ਪਹੁੰਚ ਗਏ ਅਸੀਂ। ਹੁਣ ਗਾਹਾਂ ਅਸੀਂ ਜਾਵਾਂਗੇ ਭਾਖੜਾ ਡੈਮ ਦੇਖਣ। ਆਹ ਦੇ ਸਾਡੇ ਬੰਦੇ ਖੜੇ। ਹੈਲੋ ਕਰੋ, ਹੈਲੋ ਕਰੋ। ਹਾਂ, ਵੈਰੀ ਗੁੱਡ।
ਆਪਾਂ ਨੂੰ ਚਾਰ ਹੀ ਦੇਖਿਆ।
ਪੰਜਵਾਂ ਦੇ ਇੱਧਰ।
ਓਏ ਕਿੰਨੇ ਆ ਬੱਬੂ ਨੂੰ ਦੇਖੋ ਜੀ। ਉਹ ਦੇਖੀ।
ਦਿਖਾ ਦੇ ਬਾਈ ਵੀ ਦਿਖਾ ਦੇ।
ਦਿਖਾਤਾ, ਪਹਿਲਾਂ ਵੀ ਦਿਖਾਤਾ ਮੈਂ ਤਾਂ। ਮਿਲ ਗਈ?
ਮਿਲ ਗਈ, ਮਿਲ ਗਈ, ਦਿਖਾ।
Very good. ਲਓ ਜੀ, ਪਰਮਿਸ਼ਨ ਵੀ ਮਿਲ ਗਈ। ਚਲੋ ਚਲੋ, ਸਿੰਘਾਂ ਦੀਆਂ ਗੱਡੀਆਂ, ਚਲੋ ਜੀ।
ਪਰਮਿਸ਼ਨ ਤੇ। ਹਾਂ।
ਪਿੰਡ ਜਾ ਕੇ ਤਾਂ
ਕਿੱਧਰ ਨੂੰ ਜਾਣਾ ਹੁਣ? ਆਹ ਦੇ।
ਕਹਿੰਦੇ ਵੀਰੇ, ਪਿੰਡ ਜਾ ਕੇ ਤਾਂ ਇਹੀ ਡੰਡ ਪਾਉਣੀ 350 ਰੁਪਏ।
ਹੋਰ ਕੀ ਭੈਣ ਚੋ ਯਾਰ।
10 ਰੁਪਏ ਥੋੜੀ ਕਹਿਣਾ ਹੁਣ।
ਪਰਮਿਸ਼ਨ ਮਿਲ ਗਈ, ਹੁਣ ਦੇਖਾਂਗੇ ਯਾਰ ਸਭ ਬੰਦੇ।
ਆ ਲਾ ਉਹ ਬੈਲਟ ਲਾਓ, ਬੈਲਟ।
ਮੈਂ ਇੱਥੇ ਨਾ ਪੂਰੇ ਹੋਣ ਪੈਸੇ।
ਹਾਂ।
ਜਿਹੜੇ 10 ਰੁਪਏ। ਓਏ ਓਏ, ਫੜ ਓਏ ਪ੍ਰਧਾਨ, ਬੰਦ ਕਰ।
ਲਓ ਜੀ, welcome to Bhakra dam. ਅਸੀਂ ਭਾਖੜਾ ਡੈਮ ਪਹੁੰਚ ਚੁੱਕੇ ਹਾਂ। ਨਹੀਂ, ਹਜੇ ਨਹੀਂ ਪਹੁੰਚੇ, ਪਰ ਰਸਤੇ 'ਚ ਹੀ ਆ। ਯਾਰ ਗੱਡੀ ਤੋਰੀ ਚੱਲ। ਆ ਲਓ ਜੀ, ਪਰਚੀਆਂ ਲੈ ਲਈਆਂ ਸੀ, ਸਾਡੀ ਰਸੀਦਾਂ। ਭਾਖੜਾ ਬਿਆਸ ਮੈਨੇਜਮੈਂਟ।
ਪਰ ਉਹ ਰੇਂਜ ਨਹੀਂ ਬਾਈ, ਉਹ
ਦੇਖੋ ਪਹਾੜੀਆਂ, ਹੈਂ।
ਕਰਦੇ ਭਰਾਵਾ।
ਤੁਹਾਨੂੰ ਸਭ ਦਿਖਾਵਾਂਗੇ, ਸਭ ਦਿਖਾਵਾਂਗੇ। ਦੇਖੋ ਐਨ ਆਹ ਦੇਖੋ, ਸੰਗਤਾਂ ਮੁੜੀਆਂ ਆਉਂਦੀਆਂ।
ਯਾਤਰਾ ਲਿਖ ਦਈਏ ਥੱਲੇ।
ਯਾਤਰਾ ਲਿਖਣੀ।
ਹੁਣ ਜੇ ਭੈਣ ਚੋ ਪ੍ਰਧਾਨ ਉੱਤੋਂ ਡਿੱਗ ਪਿਆ ਪੱਥਰ ਫੇਰ?
ਓਏ ਇੱਥੋਂ ਜੇ ਹੁਣ ਮੈਂ ਆਪਦੇ ਮੂੰਹ ਕੰਨੀ ਨੂੰ ਕਰਨੀ ਹੋਵੇ, ਕਿੱਥੋਂ ਕਰਾਂ?
ਦੋ ਵਾਰ ਟੱਚ ਕਰਕੇ ਦੇਖ।
ਕਲਿੱਕ ਕਰ ਦੇ ਦੋ ਵਾਰੀ ਸਕਰੀਨ ਤੇ।
ਨਹੀਂ, ਇਸ ਨੇ।
ਚੱਲੇ ਜੀ ਨੰਗਲ ਨੂੰ, ਭਾਖੜੇ ਨੂੰ।
ਹੁਣ ਤੈਨੂੰ ਦਿੱਤੀ ਉਹਨਾਂ ਨੇ ਹੁਣ।
ਦੇਖੋ।
ਹਾਂ।
ਇਹ ਯਾਦਗਾਰੀ ਸਾਡਾ, ਇਹ ਸਾਡਾ ਜੀ ਯਾਦਗਾਰੀ ਟੂਰ ਬਣਨਾ ਇਹ।
ਪ੍ਰਧਾਨ ਕੋਲੇ ਆ ਰਸੀਦਾਂ।
ਇਹ ਤੁਸੀਂ ਮੇਰੇ ਜ਼ਿੰਦਗੀ ਦਾ ਪਹਿਲਾ ਵਲੌਗ ਆ ਇਹ YouTube ਤੇ। ਤੁਸੀਂ pardhan Bhanohar ਖੋਲ੍ਹ ਕੇ ਇਹ ਵਲੌਗ ਤੁਸੀਂ ਦੇਖ ਸਕਦੇ ਹੋ, ਠੀਕ ਆ। ਇਹ ਦੇਖੋ ਸਾਡੇ ਭਨੋੜਾਂ ਦੇ ਮੁੰਡੇ ਸਾਰੇ ਅਸੀਂ। ਬਹੁਤ ਵਧੀਆ ਏਰੀਆ ਹੈ।
ਆਹੋ, ਐਂ ਕਰ।
ਮਿਲਦੇ ਹਾਂ ਜੀ ਫਿਰ ਭਾਖੜਾ ਡੈਮ ਜਾ ਕੇ, ਦਿਖਾਉਂਦੇ ਹਾਂ ਤੁਹਾਨੂੰ ਅੱਜ ਭਾਖੜਾ
ਡੈਮ।
ਲਓ ਜੀ, ਚੱਲੇ ਭਾਖੜਾ ਡੈਮ ਨੂੰ।
ਪ੍ਰਧਾਨ ਦੇਖ ਲਾ 400 ਚ ਬਾਈ ਜੀ, ਮੈਂ ਇਹਨਾਂ ਨੂੰ 400 ਰੁਪਏ ਚ ਮੈਂ ਭਾਖੜਾ ਡੈਮ ਲੈ ਕੇ ਆਇਆ ਵੀਰ ਜੀ।
ਚੱਕਣ ਦਾ ਟਾਈਟ ਕਰ ਦਿੰਦਾ।
ਕੀ ਹੋ ਗਿਆ?
ਉੱਤੇ ਡੁੱਬ ਗਈ ਭੈਣ।
ਬਾਈ ਜੀ, 400 ਰੁਪਏ ਚ ਸਾਡੀ ਮਰੂਤੀ 4-400 ਪਵਾ ਕੇ ਭਾਖੜਾ ਡੈਮ ਆ ਗਈ ਹੈ, ਪਹਾੜੀ ਏਰੀਆ ਦੇਖ ਲਓ।
ਆਪਣੇ ਕੋਲ ਤਾਂ ਜੀ ਸਿੱਧੀ ਗੱਲ ਆ, ਆਪਣਾ ਸੀਗਾ ਪੈਕੇਜ ਇਹਦੇ ਨਾਲ ਪੂਰਾ। ਮੈਂ ਪੈਕੇਜ ਦੇ ਵਿੱਚ ਚੱਲਿਆ, ਕਿਸ਼ਤੀ 'ਚ ਘੁੰਮਣਾ ਨਜ਼ਾਰੇ ਨਾਲ ਐਨ ਬਹੁਤ ਵਧੀਆ ਹੈ।
ਜਿਹੜੇ ਨਹੀਂ, ਹੁਣ ਪੈਸੇ ਖਤਮ ਹੋ ਗਏ। ਹੁਣ ਦੇਖੋ ਜੀ, 350 ਸਾਡਾ ਲੱਗ ਗਿਆ ਮਨਜ਼ੂਰੀ ਤੇ। ਠੀਕ ਆ, ਹਿਮਾਚਲ ਮਨਜ਼ੂਰੀ ਦੇਖੋ ਲੈਣੀਆਂ ਪੈਂਦੀ, ਤੁਸੀਂ ਜਾਣੀ ਜਾਣ ਹੋਵੋਗੇ ਵੀ ਕਿੰਨੀਆਂ ਮਨਜ਼ੂਰੀਆਂ ਸੰਗਤ ਨੂੰ ਲੈਣੀਆਂ ਪੈਂਦੀਆਂ ਨੇ, ਹੈਂ ਜੀ।
ਇੱਥੋਂ ਦੇ ਲੋਕ ਜੀ ਬਹੁਤ ਵਧੀਆ ਨੇ ਇੱਥੋਂ ਦੇ।
ਉਹ ਪੁਲਿਸ ਆ ਗਈ, ਪੁਲਿਸ ਪ੍ਰਧਾਨ।
ਤੇ ਆ ਸਾਡੇ ਵਾਲਿਆਂ ਨੂੰ ਦੇਖ ਲਓ।
ਪਾਸ ਲਿਆ ਪ੍ਰਧਾਨ।
ਜੀ ਦੇਖੋ ਪਹਾੜੀਆਂ ਹੈਂ।
ਪਾਣੀ ਦੇ ਕਿੰਨਾ ਸਾਫ ਆ ਸਾਡੇ।
ਹੋ ਜਾਂਦੀ ਗੱਡੀ ਸ਼ੂਕਦੀ।
ਉਹ ਦੇਖ ਬੰਨ ਮਾਰਿਆ ਹੋਇਆ, ਦੇਖ ਪ੍ਰਧਾਨ ਬੰਨ।
ਆਹ ਦੇਖੋ,
ਦੇਖੋ ਨੰਗਲ ਡੈਮ ਆ ਗਿਆ।
ਦੇਖੋ ਨੰਗਲ ਕਰਤੇ ਨੰਗਲ, ਨੰਗਲ ਡੈਮ ਭਾਖੜੇ।
ਓਏ ਉਹ ਇੱਕੋ ਹੀ ਆ ਨੰਗਲ ਭਾਖੜਾ।
ਆਹ ਲਓ ਜੀ, ਇਹ ਹੈਗਾ ਭਾਖੜਾ ਡੈਮ। ਦੇਖੋ ਕਿੰਨਾ ਦੂਰ ਤੱਕ ਬੋਟਿੰਗ ਵੀ ਕਰ ਸਕਦੇ ਆ ਇੱਥੇ, ਉਧਰ ਜਾਣਾ ਪੈਣਾ ਵਾ। ਆਹ ਦੇਖੋ, ਇਹ ਹੈ ਭਾਖੜਾ ਡੈਮ। ਆ ਨੌਜਵਾਨ ਸਾਡੇ ਚੱਲੇ ਗਾਹਾਂ ਜਾਈ ਜਾਂਦੇ ਨੇ। ਕਿਉਂਕਿ ਐਂ ਵਾ ਨਾ, ਇੱਥੇ ਪਰਮਿਸ਼ਨ ਤੋਂ ਬਿਨਾਂ ਨਹੀਂ ਉਹ ਕਹਿੰਦੇ, ਪਰਮਿਸ਼ਨ ਚੰਡੀਗੜ੍ਹ ਤੋਂ ਮਿਲਣੀ ਜ਼ਰੂਰੀ ਆ। ਚੰਡੀਗੜ੍ਹ ਦੀ ਪਰਮਿਸ਼ਨ ਭਾਲਦੇ ਆ ਤੇ ਬੋਟਿੰਗ ਹੋ ਸਕਦੀ ਆ ਉਧਰ।
ਘੁਮਾ ਕੇ ਸ਼ਾਟ ਲੈ ਲੈ।
ਆ ਲਓ ਜੀ, ਪਹੁੰਚ ਗਏ ਭਾਖੜਾ ਡੈਮ ਤੇ। ਦੇਖੋ
ਵਾਰਸ ਨੂੰ ਮਾਰੋ ਹਾਕ ਯਾਰ।
ਨੰਬਰ ਹੈਗਾ ਉਹਦਾ?
ਕਿਸ਼ਤੀਆਂ ਚੱਲਦੀਆਂ, ਐ ਨਜ਼ਾਰਾ ਫੁੱਲ।
ਇੱਕ ਹੀ ਪ੍ਰਧਾਨ ਵੀਡੀਓ ਬਣਾ ਲਓ,
ਹੈਂ,
ਇੱਕ ਹੀ ਵੀਡੀਓ ਬਣਾ ਲਓ।
ਮੈਂ ਤੁਹਾਨੂੰ ਕਹਿਣਾ ਉਹ ਉੱਥੋਂ ਲੈ ਕੇ ਆ ਮੋੜ ਕੇ ਭੈਣ ਚੋਦ।
ਉਹ ਸਿਰੇ ਤੋਂ ਹਨਾ ਤੂੰ ਕਣ ਘੁਮਾ ਸਾਰੇ, ਉਹ ਪਰੇ ਫਿਰਦੀਆਂ, ਪਰਲੇ ਕਿਨਾਰੇ ਤੇ ਫਿਰਦੀਆਂ।
ਕੋਈ ਨਹੀਂ ਭੈਣ ਚੋ, ਫਿਰ ਮਹੀਨਾ ਘਰੇ ਹੀ ਆ ਦੋ।
ਇੱਥੇ ਤਾਂ ਨਹੀਂ ਯਾਰ। ਦੇਖੋ ਜੀ ਭਾਖੜਾ ਡੈਮ ਦਾ।
ਪੈਸੇ ਕਿੰਨੇ ਲਿੱਤੇ ਤੂੰ?
100 ਜੀ ਆ ਕਰਨਾ ਜੀ, ਵੱਧ ਹੀ ਲੈ ਗਿਆ ਮੇਰੇ ਤੋਂ 50 60।
ਸਾਡੇ ਪੱਲਿਓਂ ਵੀ ਚੱਲ ਗਏ।
ਹਾਂ, ਉਹਨੇ ਕਿਹਾ ਤੁਸੀਂ ਆਪ ਦਾ ਚੌਂਕ ਤੇ ਮੋੜੀ ਇੱਧਰ ਨੂੰ।
ਇੱਧਰ ਕਿੱਥੇ ਜਗ੍ਹਾ?
ਇੱਧਰ ਹੋਊਗੀ ਕਿਤੇ ਜਗ੍ਹਾ।
ਅਰੇ ਉਰੇ ਕਿਤੇ ਲਾ ਸੜਕ ਤੇ।
ਸੜਕ ਤੇ ਨਹੀਂ, ਅੰਦਰ ਹੀ ਬਾੜ ਆ ਤੂੰ।
ਓਏ ਅੰਦਰ ਯਾਰ ਤੈਨੂੰ ਕਿੱਥੇ?
ਨਹੀਂ, ਹੁਣ ਲੱਗਣ ਨਹੀਂ ਦੇਣੀ ਉਹ ਦੇ।
ਕਿਤੇ ਵੀ ਜਗ੍ਹਾ ਅੰਦਰ ਚਾਹੇ ਗੁਰਦੁਆਰੇ ਦੇ ਕਿਤੇ ਨਹੀਂ ਤੈਨੂੰ ਜਗ੍ਹਾ ਮਿਲਣੀ ਹੈ, ਕਿਉਂਕਿ ਸਾਰੇ ਕਿਤੇ ਉਹ ਆ। ਐਂਬੂਲੈਂਸ ਨੂੰ ਕਿੱਥੋਂ ਮਿਲ ਜੂਗਾ ਹੁਣ?
ਉਹ ਕਿਹੜਾ ਹੂਟਰ ਮਾਰਦਾ ਯਾਰ।
ਓਏ ਬੜਾ ਦੋ ਯਾਰ। ਓਏ ਮਾੜਾ ਕਰ ਕਹਿੰਦੇ ਉਹ ਐਂਬੂਲੈਂਸ ਉਹ ਕਰਦੇ ਹੁਣ ਮੂਹਰੇ ਪਲਾਟ ਦਾ।
ਮੂਹਰੇ ਤਾਂ ਜਗ੍ਹਾ ਨਹੀਂ ਹੈਗੀ।
ਉਹ ਹਵਾ ਸਾਰਿਆਂ ਨੂੰ ਮਾਰੇ ਯਾਰ, ਮਿਲੂ ਜਗ੍ਹਾ ਉਹਨੂੰ ਆਪੇ ਹੀ।
ਹਾਂ,
ਲੈ।
ਮਾਰਦਾ ਹਾਰਨ ਲੱਗਦਾ ਹੀ ਨਹੀਂ, ਲਾਈਟਾਂ ਚੱਲਦੀਆਂ।
ਖਾਲੀ।
ਥੋੜਾ ਤਾਂ ਹੈ ਨਹੀਂ, ਉੱਪਰ ਨਹੀਂ ਸੁਣਦਾ।
ਹੁਣ ਜਗ੍ਹਾ ਤਾਂ ਦੇਖੋ ਯਾਰ, ਆਪਾਂ ਉੱਥੇ ਹੀ ਦੱਬ ਦੇਣੀ ਹੈ, ਕੋਈ ਵੀ ਗੁੰਜਾਇਸ਼ ਨਹੀਂ ਹੈਗੀ ਜਗ੍ਹਾ ਖਾਲੀ ਛੱਡਣ ਦੀ।
ਚਲੋ ਚਲੋ, ਅੱਗੇ ਮਿਲ ਜਾਣੀਆਂ ਇੱਥੇ। ਜਾਂਦੇ ਵੀ ਆ ਹਜੇ ਵੀ ਹਨਾ।